ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਮੋਗਾ ਰਹਿਣ ਦਾ। ਅੱਜ ਦੀ ਵੀਡੀਓ ਵਿੱਚ ਇੱਕ ਕੱਟੀ ਆ ਦੋਸਤੋ, ਚੰਗੇ ਬਰੀਡ ਕਰੈਕਟਰ ਵਾਲੀ ਮੋਹਰਾ ਦੀ ਕੱਟੀ ਆ। ਬਾਕੀ ਡਿਟੇਲ ਇਨਫੋਰਮੇਸ਼ਨ, ਉਮਰ ਵਗੈਰਾ ਸਾਰਾ ਕੁਝ ਆਪਾਂ ਪੁੱਛ ਲੈਂਦੇ ਆ। ਰਿਕੁਐਸਟ ਕਰਾਂਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦੋਸਤੋ ਚੰਗੀ ਕੱਟੀ ਆ ਪਾਲਣ ਵਾਲੇ ਸ਼ੌਕੀਨ ਵੀਰਾਂ ਵਾਸਤੇ। ਜਿਹੜੇ ਵੀਰਾਂ ਨੂੰ ਬਰੀਡ ਦੀ ਪਰਖ ਆ, ਉਹਨਾਂ ਨੇ ਅੰਦਾਜ਼ਾ ਲਾ ਹੀ ਲੈਣਾਗਾ। ਮੇਰੀ ਨਿਗਾਹ 'ਚ ਕੱਟੀ ਬੜੀ ਚੰਗੀ ਆ। ਬਾਕੀ ਡਿਟੇਲ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈ ਲੈਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਬਈ ਅੱਜ ਦੀ ਜਿਹੜੀ ਵੀਡੀਓ ਬਣਾ ਰਿਹਾ, ਆਪਣਾ ਨਾਮ ਤਾਂ ਗੁਰਪ੍ਰਕਾਸ਼ ਸਿੰਘ ਆ। ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਆ ਵੈਰੋਕੇ ਪਿੰਡ ਤੋਂ ਬਣਾ ਰਹੇ ਹਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ।
ਠੀਕ ਆ,
ਬਾਈ ਦਾ ਨਾਂ ਗੋਸ਼ਾ ਹੈ, ਗੋਸ਼ਾ ਕਬੂਤਰਾਂ ਵਾਲਾ ਵੀ ਕਹਿੰਦੇ ਆ।
ਠੀਕ ਆ,
ਵਾਟਰ ਬਾਕਸ ਵਾਲੀ ਟੈਂਕੀ ਦੇ ਕੋਲੇ ਘਰ ਆ ਬਾਈ ਦਾ।
ਠੀਕ ਆ,
ਜਿਹਨੇ ਕੱਟੀ ਵੇਖਣੀ ਇੱਥੇ ਆ ਕੇ ਆਪਦੀ ਤਸੱਲੀ ਕਰ ਸਕਦਾ।
ਠੀਕ ਆ,
ਹਾਂ, ਊਂ ਜਾਣੀ ਕਿ ਸਾਫ ਸੁਥਰੀ ਆ, ਕੋਈ ਫੋਟ ਛਾਂਗ ਨਹੀਂ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ।
ਠੀਕ ਆ। ਚਾਰ ਹੀ ਥਣ।
ਤੇ ਮਾਂ ਦਾ ਵੀ ਜਾਣੀ ਕਿ ਚੰਗੇ ਰਿਕਾਰਡ ਵਾਲੀ ਆ, ਬਾਈ ਨੇ ਗਾਂਹੋਂ ਲਈ ਆ, ਕੋਈ ਘਰ ਦੀ ਨੀ ਗੀ।
ਠੀਕ ਆ, ਘਰ ਦੀ ਨਹੀਂ।
ਆਪਾਂ ਐਵੇਂ ਕਹਿਣ ਨੂੰ ਬਾਹਲਾ ਕਹੀਏ ਕਿ ਇਹ ਆ ਉਹ ਆ, ਜੋ ਕੁਛ ਹੈ ਇਹ ਆਪ ਦੱਸਦੀ ਆ ਵੀ ਮੈਂ ਇੰਨੀ ਕੁ ਚੰਗੀ ਹੈਗੀ ਆ।
ਠੀਕ ਆ,
ਕਹਿਣ ਨੂੰ ਇਹਨੂੰ ਭਲਾ ਅਰਜਨ ਕੁੱਕੜ ਦੀ ਬਣਾ ਦਾ, ਜਿਹਦੀ ਮਰਜ਼ੀ ਗੱਲਾਂ 'ਚ ਕਪੌੜ ਜੋ ਮਰਜ਼ੀ ਮਰੀ ਜਾ, ਕੁਛ ਨਹੀਂ ਬਣਨਾ ਇਹਨੇ।
ਠੀਕ ਆ, ਠੀਕ ਆ।
ਜੋ ਚੀਜ਼ਾਂ ਇਹ ਆਪ ਦੱਸਦੀ ਆ ਵੀ ਮੈਂ ਕਿੰਨੀ ਕੁ ਚੰਗੀ ਆ।
ਹੂੰ, ਸਹੀ ਆ।
ਹਾਂ ਬਾਈ, ਬਾਕੀ ਐ ਸਿੰਗੀ ਸੁੰਗੀ ਦੀ ਚੰਗੀ ਆ, ਜਿਹੜੇ ਭੈਣ ਭਰਾ ਨੇ ਲੈਣੀ ਆ ਵੇਖ ਲੈਣੀ ਆ।
ਠੀਕ ਆ,
ਹਾਂ, ਊਂ ਵੀ ਚੰਗੀ ਆ ਕਰੈਕਟਰ ਵਾਈਜ਼, ਪਿੱਠ ਪੁੜੇ ਦੀ ਕੋਈ ਮਾੜੀ ਨਹੀਂ, ਢਾਲੂ ਨਹੀਂ ਕੋਈ ਪਿੱਠ ਪੁੜੇ ਦੀ।
ਠੀਕ ਆ। ਮੋਬਾਈਲ ਨੰਬਰ ਬੋਲੀ ਮਾੜਾ ਜਿਹਾ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅੜਤਾਲੀ ਜੀ।
ਠੀਕ ਆ ਦੋਸਤੋ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ।
ਹਾਂਜੀ,
ਤੇ ਉਮਰ ਦੀ ਗੱਲਬਾਤ ਕਰ ਲਈਏ ਵੀ ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਬਈ ਤੇਰਾਂ ਚੌਦਾਂ ਮਹੀਨਿਆਂ ਦੀ ਹੈ, ਜਿੱਥੋਂ ਲਈ ਆ ਬਾਈ ਨੇ ਉੱਥੋਂ ਦੱਸਿਆ ਵੀ ਤੇਰਾਂ ਚੌਦਾਂ ਮਹੀਨਿਆਂ ਦੀ।
ਠੀਕ ਆ, ਤੇਰਾਂ, ਜਾਣੀ ਕਿ ਖੀਰ ਕੋਈ ਹੋਊਗੀ, ਦੰਦ ਦੰਦ ਕੋਈ ਆ ਕੇ ਚੈੱਕ ਕਰ ਲਿਆ ਭਾਵੇਂ।
ਖੀਰੀ ਹੈ, ਖੀਰੀ ਬਈ, ਮੂੰਹੋਂ ਜਮਾਂ ਖੀਰੀ। ਹਾਂ, ਦੰਦ ਦੰਦਾਂ ਦੀ ਤਾਂ ਗਾਰੰਟੀ ਹੋਊਗੀ, ਫਰੀ ਦੇ ਦਿਆਂਗੇ ਜੇ ਕੋਈ ਗੱਪ ਵਾਲੀ ਗੱਲ ਨਿਕਲ ਜੇ ਜਾਂ ਕੋਈ ਫੋਟ ਨਿਕਲ ਜੇ।
ਠੀਕ ਆ, ਠੀਕ ਆ,
ਇਹਦਾ ਸੌ ਕਿਲੋਮੀਟਰ ਤੱਕ ਕਿਰਾਇਆ ਵੀ ਫਰੀ ਆ, ਪੱਚੀ ਹਜ਼ਾਰ ਰੁਪਏ 'ਚ।
ਠੀਕ ਆ। ਪੱਚੀ ਹਜ਼ਾਰ ਰੁਪਏ ਚ ਸੌ ਕਿਲੋਮੀਟਰ।
ਹਾਂ, ਸੌ ਕਿਲੋਮੀਟਰ ਕਿਰਾਇਆ ਫਰੀ ਆ। ਜੇ ਇੱਥੋਂ ਕਿਸੇ ਨੇ ਲੈ ਕੇ ਜਾਣੀ ਹੈ ਬਾਈ ਹਜ਼ਾਰ ਰੁਪਏ ਦੀ ਦੇ ਦੇਂਗੇ ਬਈ।
ਠੀਕ ਆ, ਬਾਈ ਹਜ਼ਾਰ ਦੀ।
ਹਾਂਜੀ ਬਈ।
ਠੀਕ ਆ, ਮਾੜਾ ਤੋਰੀ ਇਹਨੂੰ, ਮਾੜਾ ਇਹਨੂੰ ਆਪਾਂ ਲੰਮਾ ਕੱਢ ਲਈਏ ਮਾੜਾ ਜਿਹਾ ਯਾਰ, ਲੰਮਾ ਤੋਰ ਲਈਏ ਤਾਂ ਮਾੜਾ ਲੰਮਾ ਕੱਢ ਲਈਏ।
ਹਾਂ, ਉਧਰ ਨੂੰ ਤੋਰ ਦਿੰਦੇ ਬਈ।
ਦੋਸਤੋ ਸਿੰਗਾਂ ਦੀ ਬਣਾਵਟ ਤੁਸੀਂ ਇਹਦੀ ਚੈੱਕ ਕਰ ਲਓ।
ਫੇਸ ਕੁਆਲਿਟੀ ਦੀ ਵੀ ਬਹੁਤ ਚੰਗੀ ਆ, ਬਾਕੀ ਪਿੱਠ ਪੁੜੇ ਦੀ ਵੀ ਐ ਢਾਲੂ ਨੀ ਗੀ ਕੋਈ, ਚੰਗੀ ਚੰਗੀ ਆ ਜਾਣੀ ਕਿ।
ਠੀਕ ਆ, ਠੀਕ ਆ। ਥੋੜਾ ਤੁਸੀਂ ਇਹਦਾ ਚੈੱਕ ਕਰ ਲਓ।
ਹਾਂ, ਜੇ ਕਿਸੇ ਕੋਲੇ ਐ ਚੰਗੀ ਸਮਝੇ ਚੰਗੀ ਬਣ ਜੂਗੀ, ਬਾਕੀ ਗਾਂਹ ਕਿਸੇ ਦੀ ਸੰਭਾਈ ਆ ਬਾਈ।
ਬਾਕੀ ਹੂੰ ਪੂਛ ਪੂਛ ਕੋਈ ਵਾਲ ਚਿੱਟਾ ਤਾਂ ਹੈ ਨਹੀਂ ਹੈ ਨਾ ਬਈ ਕੋਈ ਕਿ ਹੈਗਾ?
ਜੇ ਕੋਈ ਚੰਗੀ ਸਾਂਭੂਗਾ ਚੰਗੀ ਬਣ ਜੂਗੀ, ਜੇ ਕੋਈ ਨਹੀਂ ਸਾਂਭੂਗਾ ਫੇਰ ਤਾਂ ਇਹਨੇ ਬਣਨਾ ਹੀ ਕੀ ਆ।
ਠੀਕ ਆ, ਪੂਛ ਵੀ ਲਗਭਗ ਜੈਡ ਬਲੈਕ ਹੀ ਆ।
ਹਾਂ, ਜੈਡ ਬਲੈਕ ਹੀ ਆ, ਵਾਲ ਤਾਂ ਕੋਈ ਵੀ ਚਿੱਟਾ ਹੈ ਨਹੀਂ ਬਾਈ, ਨਾ ਪੂਛ ਚ ਨਾ ਮੱਥੇ 'ਚ ਕਿਤੇ ਵੀ, ਬਲੈਕ ਹੀ ਆ ਸਾਰੀ।
ਠੀਕ ਆ, ਪੂਛ ਵੀ ਲਗਭਗ ਦੋਸਤੋ ਬਲੈਕ ਹੀ ਆ ਸਾਰੀ। ਬਾਕੀ ਪਾਲਣ ਦੇ ਕੰਮ ਦੀ ਦੋਸਤੋ ਪਿੱਠ ਪੁੜਾ ਜੇ ਦੇਖ ਕੇ ਪਿੱਠ ਪੁੜਾ।
ਹਾਂ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਕੋਈ ਜਾਂ ਨਾ ਕੋਈ ਹੋਰ ਨੁਕਸਾ ਜਾਣੀ ਕਿ।
ਠੀਕ ਆ,
ਬਾਕੀ ਜਿਹੜੇ ਭੈਣ ਭਰਾ ਨੇ ਲੈਣੀ ਉਹਨੇ ਆਪਦੀ ਤਸੱਲੀ ਕਰਨੀ ਹੈ।
ਕਰੈਕਟਰ ਦੀ ਗੱਲ ਕਰੀਏ। ਠੀਕ ਆ, ਬਾਕੀ ਦੋਸਤੋ ਹੂੰ
ਜਿਹੜੀਆਂ ਚੀਜ਼ਾਂ ਆਪਾਂ ਦੱਸੀਆਂ ਵੀਡੀਓ ਦੇ ਵਿੱਚ ਨਿਕਲੂ ਉਹੀ।
ਠੀਕ ਆ,
ਹਾਂ, ਬਾਕੀ ਕਿਸੇ ਨੇ ਇੱਥੇ ਆ ਕੇ ਸੁਨੱਖ ਪਾਉਣਾ, ਉਹ ਵੀ ਠੰਡੀ ਸੀਲ ਹੈ, ਜਿਵੇਂ ਬਾਹਲੀ ਡਰਾਕਲ ਜੀ ਹੁੰਦੀ ਹੈ ਕੋਈ ਉਹੋ ਜਿਹੀ ਨੀ ਗੀ।
ਠੀਕ ਆ,
ਬਾਈ ਕੋਲ ਤਾਂ ਰਾਤ ਹੀ ਆਈ ਹੈ, ਮਾੜਾ ਮੋਟਾ ਜਾਣੀ ਕਿ ਪੱਠੇ ਥੋੜੇ ਜਿਹੇ ਘੱਟ ਚੱਕੇ ਆ ਹਜੇ।
ਠੀਕ ਆ, ਠੀਕ ਆ। ਫੇਸ ਕੁਆਲਿਟੀ ਚੈੱਕ ਕਰ ਲਓ ਤੇ ਮਾੜਾ ਜਿਹਾ।
ਹਾਂ, ਪਿੱਠ ਪੁੜੇ ਦੀ ਵਿਖਾ ਦੇ, ਬਹੁਤ ਚੌੜੀ ਹੈ, ਜਿਹੜੇ ਹਿਸਾਬ ਨਾਲ ਉਮਰ ਹੈ ਇਹਦੀ ਜਾਂ ਅੱਜ ਦੇ ਟਾਈਮ 'ਚ।
ਠੀਕ ਆ, ਠੀਕ ਆ, ਬੱਚਾ ਹੀ ਆ ਦੋਸਤੋ ਇਹ।
ਪਿੱਠ ਪੁੜੇ ਦੀ ਵੀ ਬਹੁਤ ਚੌੜੀ ਆ, ਪਿੱਛੋਂ ਵੀ ਜਾਣੀ ਕਿ ਸਾਰੀ ਉਹ ਹਿਸਾਬ ਨਾਲ ਜੋ ਨਿਸ਼ਾਨੀਆਂ ਚੰਗੀ ਆ।
ਹੂੰ ਠੀਕ ਆ,
ਹਾਂ, ਬਾਕੀ ਕਿਸੇ ਨੇ ਜਿਹਨੇ ਪੈਸੇ ਲਾਉਣੇ, ਹਰੇਕ ਭੈਣ ਭਰਾ ਨੂੰ ਪਰਖੀ ਆ ਵੀ ਜੋ ਚੀਜ਼ ਹੈਗੀ ਆ ਸਾਹਮਣੇ।
ਠੀਕ ਆ। ਤੇ ਮੁੱਲ ਇਹਦਾ ਪੱਚੀ ਹਜ਼ਾਰ, ਸੌ ਕਿਲੋਮੀਟਰ ਤੱਕ ਪਹੁੰਚ
ਹਾਂ, ਸੌ ਕਿਲੋਮੀਟਰ ਪੱਚੀ ਹਜ਼ਾਰ ਚ ਪਹੁੰਚ ਆ, ਜੇ ਕਿਸੇ ਨੇ ਇੱਥੋਂ ਲੈ ਜਾਣੀ ਤਿੰਨ ਹਜ਼ਾਰ ਰੁਪਏ ਛੱਡਿਆ ਜੋ ਬਾਈ ਹਜ਼ਾਰ ਰੁਪਏ ਦੀ ਦੇ ਦੇਣੀ।
ਬਾਈ ਹਜ਼ਾਰ ਚ ਦੇ ਦਾਂਗੇ। ਠੀਕ ਆ, ਸਹੀ ਆ।
ਹਾਂ
ਆ ਇੱਕ ਹੀ ਨਗ ਅੱਜ?
ਹਾਂ, ਇੱਕ ਹੀ ਨਗ ਆ ਬਾਈ ਬਿਲਕੁਲ।
ਠੀਕ ਆ ਦੋਸਤੋ, ਇੱਕ ਹੀ ਨਗ ਆ, ਪਾਲਣ ਦੇ ਕੰਮ ਦੀ ਕੱਟੀ ਆ। ਨੰਬਰ ਥੱਲੇ ਸਕਰੀਨ ਤੇ ਚੱਲਦਾ ਰਹਿਣਾਗਾ। ਕੱਟੀ ਬਹੁਤ ਚੰਗੀ, ਆ ਕੇ ਦੇਖੋਗੇ ਤੇ ਪਸੰਦ ਆਊਗੀ ਦੋਸਤੋ ਕੋਈ ਵੀ ਵੀਰ।
ਊਂ ਵੀ ਜਿਵੇਂ ਬਰੀਡ ਆ ਨਾ, ਠੰਡੀ ਆ।
ਠੀਕ ਆ,
ਕਈ ਪਸ਼ੂ ਹੁੰਦਾ ਜਿਵੇਂ ਡਰਦਾ, ਬਾਈ ਕੋਲੇ ਜਿਵੇਂ ਰਾਤ ਹੀ ਆਈ ਆ, ਨਹੀਂ ਪਸ਼ੂ ਐ ਉਪਰਾ ਉਪਰਾ ਕਰਦਾ, ਪੱਠੇ ਤਾਂ ਜ਼ਰੂਰ ਥੋੜੇ ਘੱਟ ਖਾਦੇ ਆ, ਊਂ ਠੰਡੀ ਬਹੁਤ ਆ।
ਠੰਡੀ ਆ। ਠੀਕ ਆ, ਸਹੀ ਆ।
ਹਾਂਜੀ ਬਾਈ।
ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਸਟ ਤੱਕ ਬਣੇ ਰਹਿਣ ਲਈ ਧੰਨਵਾਦ ਦੋਸਤੋ।